ਸਤਿ ਸ਼੍ਰੀ ਅਕਾਲ ਮਿੱਤਰੋ, ਤੁਹਾਡਾ ਆਪਣੇ YouTube channel ਉੱਤੇ ਸਵਾਗਤ ਕਰਦੇ ਹਾਂ। ਹਾਂਜੀ, ਢੇਰ ਕੱਬਡੀ ਕੱਪ ਜੋ ਕਿ 29 ਜਨਵਰੀ ਨੂੰ ਰੱਖਿਆ ਗਿਆ ਸੀ, ਉਸ ਦੀਆਂ ਤਰੀਕਾਂ ਚੇਂਜ ਹੋ ਗਈਆਂ ਨੇ ਤੇ ਇਹ ਕੱਬਡੀ ਕੱਪ ਹੁਣ ਕੱਲ੍ਹ ਨੂੰ ਯਾਨੀ ਕਿ 26 ਜਨਵਰੀ ਨੂੰ ਹੋਵੇਗਾ, ਜਿਸ ਦਾ ਪਹਿਲਾ ਇਨਾਮ ਲੱਖ ਰੁਪਏ ਤੇ ਦੂਜਾ ਇਨਾਮ 75,000 ਹੋਵੇਗਾ। ਬੈਸਟਾਂ ਨੂੰ ਫੋਰ ਟਰੈਕਟਰ ਹੋਣਗੇ। ਦੇਖੋ ਹੁਣੇ ਹੁਣੇ ਸ਼ੀਲੂ ਬਾਹੂ ਅਕਬਰਪੁਰ ਨੇ ਇਹ ਟੂਰਨਾਮੈਂਟ ਬਾਰੇ ਕੀ ਕਿਹਾ ਹੈ।
ਰਾਮ ਰਾਮ ਭਾਈ ਸਾਰੇ ਭਾਈਆਂ ਨੇ, ਮੈਂ ਥਾਰਾ ਭਾਈ ਸ਼ੀਲੂ ਬੁਲਾਰਾ। ਭਾਈ 26 ਜਨਵਰੀ ਨੇ ਗਾਂਵ ਢੇਰ में कबड्डी टूर्नामेंट होने जा रहा है, जिसके बेस्ट भाई फोर ट्रैक्टर है। सारे वीर पहुंचो भाई, मैं ही पहुंच रहा हूँ। टूर्नामेंट की रौनक बढ़ाओ। धन्यवाद।
ਸਤਿ ਸ਼੍ਰੀ ਅਕਾਲ ਮਿੱਤਰੋ। ਹਾਂਜੀ, ਉਮੀਦ ਕਰਦੇ ਹਾਂ ਇਹ ਕਲਿੱਪ ਤੁਹਾਨੂੰ ਚੰਗੀ ਲੱਗੀ ਹੋਵੇਗੀ ਤੇ ਕੱਬਡੀ ਦੀਆਂ ਹੋਰ ਵੀ ਵਧੀਆ ਵਧੀਆ ਵੀਡੀਓ ਦੇਖਣ ਲਈ ਜਾਂ ਕੱਬਡੀ ਦੀ ਹੋਰ ਅਪਡੇਟ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣਾ ਪਿਆਰ ਬਣਾਈ ਰੱਖਿਓ ਮਿੱਤਰੋ। ਧੰਨਵਾਦ।